ਪੰਜਾਬ ਦੇ ਉੱਪਰ ਜੇ ਦੇਖਿਆ ਜਾਵੇ ਤਾਂ ਇਸ ਦੇ ਦੋ ਕਿਸਮ ਦੇ ਅਸਰ ਪੈ ਸਕਦੇ ਹੈ, ਇੱਕ ਸਾਡੀ ਆਰਥਿਕਤਾ ਦੇ ਉੱਪਰ ਅਤੇ ਦੂਸਰੇ ਸਾਡੇ ਧਾਰਮਿਕ ਅਕੀਦਿਆਂ ਦੇ ਉੱਪਰ। ਦੋਸਤੋ, ਪਿਛਲੇ ਦਿਨਾਂ ਤੋਂ ਲਗਾਤਾਰ ਚਰਚਾ ਚੱਲ ਰਹੀ ਹੈ ਕਿ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਕਾਰਨ ਕਿਸ-ਕਿਸ ਕਿਸਮ ਦੇ ਅਸਰ ਵੱਖ-ਵੱਖ ਰਾਜਾਂ 'ਤੇ ਪੈ ਸਕਦੇ ਹਨ। ਜੇ ਅਸੀਂ ਭਾਰਤ ਪੱਧਰ ਦੀ ਗੱਲ ਕਰੀਏ ਤਾਂ ਡਿਪਲੋਮੈਟਿਕ ਤੌਰ 'ਤੇ ਵੱਡੀਆਂ ਤਬਦੀਲੀਆਂ ਆਉਣ ਦੀ ਸੰਭਾਵਨਾ ਬਣੀ ਹੋਈ ਹੈ। ਅੱਜ ਆਲ ਪਾਰਟੀ ਮੀਟਿੰਗ ਹੋਣ ਲੱਗੀ ਹੈ ਅਤੇ ਉਸ ਦੇ ਵਿੱਚ ਜਿਹੜੀ ਇੰਡੋ ਪਾਕਿਸਤਾਨ ਦੀ ਵਾਟਰ ਟਰੀਟੀ ਹੈ, ਉਸ ਦੇ ਉੱਪਰ ਵੀ ਬਹੁਤ ਸਾਰੇ ਕੁਐਸਚਨ ਚਿੰਨ੍ਹ ਲੱਗੇ ਹੈ, ਸ਼ਾਇਦ ਉਸ ਨੂੰ ਵੀ ਰੋਕਿਆ ਜਾਵੇ। ਇਸੇ ਤਰੀਕੇ ਨਾਲ ਜੰਮੂ ਅਤੇ ਕਸ਼ਮੀਰ ਦੀ ਆਰਥਿਕਤਾ 'ਤੇ ਵੱਡਾ ਸਵਾਲੀਆ ਨਿਸ਼ਾਨ ਲੱਗ ਸਕਦਾ ਹੈ। ਨਾ ਸਿਰਫ ਜੰਮੂ ਕਸ਼ਮੀਰ ਅਤੇ ਸਮੁੱਚੇ ਭਾਰਤ ਦੇ ਉੱਪਰ ਇਹਦਾ ਅਸਰ ਪਵੇਗਾ, ਬਲਕਿ ਪੰਜਾਬ 'ਤੇ ਵੀ ਇਸ ਦਾ ਖਾਸ ਕਿਸਮ ਦਾ ਅਸਰ ਪੈਣ ਦੀਆਂ ਵੱਡੀਆਂ ਸੰਭਾਵਨਾਵਾਂ ਹਨ। ਪੰਜਾਬ ਦੇ ਉੱਪਰ ਜੇ ਦੇਖਿਆ ਜਾਵੇ ਤਾਂ ਇਸ ਦੇ ਦੋ ਕਿਸਮ ਦੇ ਅਸਰ ਪੈ ਸਕਦੇ ਹੈ, ਇੱਕ ਸਾਡੀ ਆਰਥਿਕਤਾ ਦੇ ਉੱਪਰ ਅਤੇ ਦੂਸਰੇ ਸਾਡੇ ਧਾਰਮਿਕ ਅਕੀਦਿਆਂ ਦੇ ਉੱਪਰ। ਸਭ ਤੋਂ ਪਹਿਲਾਂ ਆਪਾਂ ਗੱਲ ਆਰਥਿਕਤਾ ਦੀ ਕਰਾਂਗੇ। ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚੋਂ ਲਗਾਤਾਰ ਕੋਸ਼ਿਸ਼ ਹੋ ਰਹੀ ਸੀ, ਜਿਵੇਂ ਕੁਝ ਸਮਾਂ ਪਹਿਲਾਂ ਸਾਡਾ ਜਿਹੜਾ ਵਾਹਗਾ ਬਾਰਡਰ ਹੈ, ਉਸ ਤੋਂ ਪਾਕਿਸਤਾਨ ਦੇ ਨਾਲ ਤਜਾਰਤ ਕੀਤੀ ਜਾਂਦੀ ਸੀ। ਪਾਕਿਸਤਾਨ ਨੂੰ ਬਹੁਤ ਸਾਰਾ ਖੇਤੀ ਨਾਲ ਸੰਬੰਧਿਤ ਸਮਾਨ ਭੇਜਿਆ ਜਾਂਦਾ ਸੀ, ਕੁਝ ਵਸਤਾਂ ਉੱਧਰੋਂ ਵੀ ਇੱਧਰ ਲਿਆਂਦੀਆਂ ਜਾਂਦੀਆਂ ਸੀ। ਉਹ ਪਿਛਲੇ ਲੰਬੇ ਸਮੇਂ ਤੋਂ ਤਜਾਰਤ ਬੰਦ ਹੋਈ ਪਈ ਸੀ ਅਤੇ ਹੁਣ ਕੁਝ ਸੰਭਾਵਨਾਵਾਂ ਇਸ ਕਿਸਮ ਦੀਆਂ ਬਣ ਰਹੀਆਂ ਸੀ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪਾਸੇ ਨੂੰ ਕੋਈ ਹਾਂ ਪੱਖੀ ਰਵੱਈਆ ਅਖਤਿਆਰ ਕੀਤਾ ਜਾ ਸਕਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਿਲੀਟੈਂਸੀ ਬਹੁਤ ਹੱਦ ਤੱਕ ਘਟੀ ਹੋਈ ਸੀ ਅਤੇ ਕ੍ਰਾਸ ਬਾਰਡਰ ਟੈਰਰਿਜ਼ਮ ਹੈ ਜਿਹੜਾ, ਉਸ 'ਤੇ ਵੀ ਵੱਡੀ ਪੱਧਰ 'ਤੇ ਕਾਬੂ ਪਾਇਆ ਗਿਆ ਸੀ। ਇੱਕਾ ਦੁੱਕਾ ਘਟਨਾਵਾਂ ਹੋ ਰਹੀਆਂ ਸੀ ਜਿਨ੍ਹਾਂ ਦਾ ਉਸ ਕਿਸਮ ਦਾ ਰਾਜ ਪੱਧਰੀ ਅਸਰ ਨਹੀਂ ਹੋ ਰਿਹਾ ਸੀ। ਪਰ ਹੁਣ ਜਿਵੇਂ ਹੀ ਅਟੈਕ ਹੋਇਆ ਜੰਮੂ ਅਤੇ ਕਸ਼ਮੀਰ ਦੇ ਵਿੱਚ, ਉਸ ਅਟੈਕ ਕਾਰਨ ਇੱਕਦਮ ਭਾਰਤ ਸਰਕਾਰ ਨੇ ਆਪਣੇ ਤਜਾਰਤੀ ਸੰਬੰਧ ਹੈ ਜਿਹੜੇ, ਆਪਣੇ ਸਫਾਰਤਖਾਨੇ ਹੈ ਜਿਹੜੇ, ਜਿਨ੍ਹਾਂ ਨੂੰ ਅਸੀਂ ਐਮਬੈਸੀਜ਼ ਕਹਿੰਦੇ ਹਾਂ, ਉਹਨਾਂ ਦੇ ਵਿੱਚ ਇੱਕਦਮ ਪਾਕਿਸਤਾਨੀ ਨਾਗਰਿਕਾਂ ਨੂੰ ਭਾਰਤ ਛੱਡਣ ਲਈ ਕਿਹਾ ਅਤੇ ਉਹਦੇ ਨਾਲ ਇੱਕ ਵੱਡੇ ਪੱਧਰ ਦੀ ਤਬਦੀਲੀ ਵਾਪਰੀ ਕਿ ਹੁਣ ਉਹ ਸੰਭਾਵਨਾਵਾਂ ਜਿਹੜੀਆਂ ਕਿਸੇ ਸਮੇਂ ਬਣ ਰਹੀਆਂ ਸੀ, ਪਿਛਲੇ ਦਿਨਾਂ ਦੇ ਵਿੱਚ ਇੱਕ akali dal ਦੇ ਗਰੁੱਪ ਨੇ ਵੀ ਪ੍ਰਦਰਸ਼ਨ ਕੀਤਾ ਸੀ ਬਾਰਡਰ ਦੇ ਉੱਪਰ ਕਿ ਬਾਰਡਰ ਖੋਲ੍ਹਿਆ ਜਾਵੇ ਜਾਂ ਇਸ ਨੂੰ ਖੁਸ਼ਕ ਬੰਦਰਗਾਹ ਦੇ ਵਿੱਚ ਤਬਦੀਲ ਕੀਤਾ ਜਾਵੇ। ਮੈਨੂੰ ਇਹ ਲੱਗਦਾ ਕਿ ਜਿਹੜੀਆਂ ਉਹ ਸੰਭਾਵਨਾਵਾਂ ਹੁਣ ਉਹ ਮੱਠੀਆਂ ਪੈ ਗਈਆਂ ਅਤੇ ਉਹ ਕਈ ਸਾਲ ਤੱਕ ਸ਼ਾਇਦ ਹੁਣ ਠੀਕ ਰੂਪ ਦੇ ਵਿੱਚ ਆ ਵੀ ਨਾ ਸਕਣ ਅਤੇ ਉਹਨਾਂ ਦੀ ਮੰਗ ਵੀ ਕੀਤੀ ਨਾ ਜਾ ਸਕੇ। ਦੂਸਰਾ, ਸਾਡੇ ਸਰਵਿਸ ਸੈਕਟਰ ਦੇ ਉੱਪਰ ਵੀ ਬਹੁਤ ਵੱਡੇ ਪੱਧਰ 'ਤੇ ਪ੍ਰਭਾਵ ਪਿਆ। ਜਦੋਂ ਉੱਥੇ ਸਾਂਝੀ ਪਰੇਡ ਹੁੰਦੀ ਸੀ ਤਾਂ ਸੈਂਕੜੇ ਦੀ ਕਿਸਮ ਮਤਲਬ ਸੈਂਕੜੇ ਦੀ ਗਿਣਤੀ ਵਿੱਚ ਰੋਜ਼ਾਨਾ ਸ਼ਰਧਾਲੂ ਹੈ ਜਿਹੜੇ ਉਹ ਵਾਹਗਾ ਬਾਰਡਰ ਦੀ ਪਰੇਡ ਦੇਖਣ ਜਾਂਦੇ ਸੀ। ਉਹ ਸਾਰੇ ਸ਼ਰਧਾਲੂ ਜਿਹੜੇ ਇਸ ਉਮੀਦ ਨਾਲ ਆਉਂਦੇ ਸੀ ਕਿ ਉੱਥੇ ਉਹਨਾਂ ਨੂੰ ਬਹੁਤ ਕੁਝ ਵਧੀਆ ਦੇਖਣ ਨੂੰ ਮਿਲੇਗਾ, ਉਹ ਯਾਤਰੂ ਅਕਸਰ ਉਹ ਹੁੰਦੇ ਸੀ ਜਿਨ੍ਹਾਂ ਨੇ ਬਾਅਦ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਧਾਰਮਿਕ ਯਾਤਰਾ ਕਰਨੀ ਹੁੰਦੀ ਸੀ, ਕਿਉਂਕਿ ਬਹੁਤ ਸਾਰੇ ਹਿੰਦੂ ਧਰਮ ਸਥਾਨ ਹੈ ਜਿਨ੍ਹਾਂ 'ਤੇ ਹਰ ਸਾਲ ਸਿਲਸਿਲੇਵਾਰ ਤਰੀਕੇ ਦੇ ਨਾਲ ਲੱਖਾਂ ਦੀ ਗਿਣਤੀ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚੋਂ ਸ਼ਰਧਾਲੂ ਆ ਕੇ ਯਾਤਰਾ ਕਰਦੇ ਹੈ। ਉਹਨਾਂ ਸਾਰੇ ਯਾਤਰੂਆਂ ਦਾ ਇੱਕ ਪੜਾਅ ਅੰਮ੍ਰਿਤਸਰ ਸਾਹਿਬ ਵਿੱਚ ਹੁੰਦਾ ਹੈ। ਉਹ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ ਦੇ ਵਿੱਚ ਆਉਂਦੇ ਹੈ ਅਤੇ ਉਸ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਹੋਟਲਾਂ ਦੀ ਬੁਕਿੰਗ ਹੁੰਦੀ ਹੈ। ਉੱਥੇ ਜਿਹੜੀ ਵੀ ਫੂਡ ਇੰਡਸਟਰੀ ਹੈ ਜਾਂ ਸਰਵਿਸ ਇੰਡਸਟਰੀ ਹੈ, ਉਸ ਨੂੰ ਇਹਦੇ ਨਾਲ ਭਰਵਾਂ ਹੁੰਗਾਰਾ ਮਿਲਦਾ ਹੈ। ਸਿਰਫ ਇੱਕ ਜਾਂ ਦੋ ਦਿਨ ਬਾਅਦ ਹੀ ਦੇਖਣ ਨੂੰ ਮਿਲਿਆ ਕਿ 1000 ਤੋਂ ਉੱਪਰ ਟੈਕਸੀਆਂ ਜਿਨ੍ਹਾਂ ਦੀ ਪਹਿਲਾਂ ਬੁਕਿੰਗ ਹੋਈ ਹੋਈ ਸੀ ਜੰਮੂ ਕਸ਼ਮੀਰ ਜਾਣ ਲਈ, ਉਹਨਾਂ ਦੀ ਬੁਕਿੰਗ ਰੱਦ ਹੋਈ ਹੈ। ਇਹਦਾ ਮਤਲਬ ਇਹ ਹੋਇਆ ਕਿ ਭਾਵੇਂ ਸਿੱਧੇ ਤੌਰ 'ਤੇ ਪੰਜਾਬ 'ਤੇ ਹਮਲਾ ਨਹੀਂ ਹੋਇਆ, ਪਰ ਪੰਜਾਬ ਦੀ ਆਰਥਿਕਤਾ 'ਤੇ ਇਸ ਅੱਤਵਾਦੀ ਹਮਲੇ ਨੇ ਟੇਢੇ ਢੰਗ ਨਾਲ ਵੱਡੀ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਸੱਟ ਦਾ ਪੰਜਾਬ ਦੇ ਉੱਪਰ, ਪੰਜਾਬ ਦੀ ਆਰਥਿਕਤਾ ਦੇ ਉੱਪਰ ਸਿੱਧੇ ਰੂਪ ਦੇ ਵਿੱਚ ਮਾਰੂ ਅਸਰ ਹੈ ਜਿਹੜਾ ਉਹ ਪਊਗਾ। ਜਿੱਥੋਂ ਤੱਕ ਅਸੀਂ ਇਸ ਹਮਲੇ ਕਾਰਨ ਸਾਡੇ ਪੰਜਾਬ ਦੇ ਜਾਂ ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਉੱਪਰ ਪੈਣ ਵਾਲੇ ਪ੍ਰਭਾਵ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਮਹੱਤਵਪੂਰਨ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ 'ਚੋਂ ਸ਼ਰਧਾਲੂਆਂ ਦਾ ਵੱਡੀ ਪੱਧਰ ਦੇ ਵਿੱਚ ਜਾਂ ਵੱਡੀ ਗਿਣਤੀ ਦੇ ਵਿੱਚ ਜਥਾ ਉੱਥੇ ਗਿਆ ਸੀ ਅਤੇ ਉਹ ਜਥੇ ਨੇ ਵਾਪਸੀ ਵੇਲੇ ਉੱਥੋਂ ਦੇ ਮਿਨਿਸਟਰਸ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਸਿੱਖ ਸ਼ਰਧਾਲੂਆਂ ਦੇ ਜਾਂ ਸਿੱਖ ਧਰਮ ਨਾਲ ਸੰਬੰਧਿਤ ਵਿਸ਼ੇਸ਼ ਦਿਨ ਆਉਣਗੇ, ਉਹਨਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਵੀਜ਼ਾ ਦੇਵਾਂਗੇ। ਅਤੇ ਇਹ ਵੀ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸ਼ਾਇਦ 25,000 ਤੱਕ ਉਹ ਵੀਜ਼ਾ ਗ੍ਰਾਂਟ ਕਰ ਸਕਦੇ ਆ। ਹੁਣ ਸੰਭਾਵਨਾਵਾਂ ਬਿਲਕੁਲ ਬਦਲ ਗਈਆਂ। ਹੁਣ ਇਸ ਕਿਸਮ ਦੀ ਸਥਿਤੀ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਉਹ ਵੀਜ਼ੇ ਨਹੀਂ ਮਿਲਣਗੇ। ਇਸ ਦੇ ਨਾਲ ਪੰਜਾਬ ਦਾ ਜਿਹੜਾ ਟੂਰਿਜ਼ਮ ਹੈ ਜਾਂ ਪੰਜਾਬ ਦੇ ਉਹ ਵਿਅਕਤੀ ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਮਨ ਦੇ ਵਿੱਚ ਸ਼ਰਧਾ ਰੱਖਦੇ ਸੀ ਕਿ ਅਸੀਂ ਉਹਨਾਂ ਗੁਰਦੁਆਰੇ ਸਾਹਿਬਾਨ ਦੇ ਦਰਸ਼ਨ ਕਰਾਂਗੇ ਜਿਹੜੇ ਗੁਰਦੁਆਰੇ ਸਾਹਿਬ ਪਾਕਿਸਤਾਨ ਦੇ ਵਿੱਚ ਰਹਿ ਗਏ ਹੈ, ਉਹ ਸੰਭਾਵਨਾਵਾਂ ਬਹੁਤ ਹੱਦ ਤੱਕ ਮੱਠੀਆਂ ਪੈ ਗਈਆਂ। ਇਸੇ ਤਰੀਕੇ ਨਾਲ ਹੀ ਜੇ ਹਿੰਦੂ ਯਾਤਰੀਆਂ ਦੀ ਗੱਲ ਕਰੀਏ ਤਾਂ ਸਾਊਥ ਦੇ ਵਿੱਚੋਂ ਆਉਣ ਵਾਲੇ ਹਿੰਦੂ ਯਾਤਰੀ ਇਹਨਾਂ ਦਿਨਾਂ ਦੇ ਵਿੱਚ ਆਪਣੀਆਂ ਤਿਆਰੀਆਂ ਅਤੇ ਬੁਕਿੰਗ ਸ਼ੁਰੂ ਕਰ ਦਿੰਦੇ ਸੀ ਕਿ ਉਹਨਾਂ ਨੇ ਅਮਰਨਾਥ ਦੀ ਯਾਤਰਾ ਕਰਨੀ ਹੈ। ਅਮਰਨਾਥ ਦੀ ਯਾਤਰਾ ਦੇ ਨਾਲ ਇਸ ਪੂਰੇ ਖਿੱਤੇ ਨੂੰ ਜੇ ਅਸੀਂ ਟੂਰਿਜ਼ਮ ਦੇ ਪੱਖ ਤੋਂ ਦੇਖੀਏ ਤਾਂ ਵੱਡਾ ਹੁਲਾਰਾ ਮਿਲਦਾ ਸੀ। ਭਾਵੇਂ ਇਹ ਯਾਤਰਾ ਧਾਰਮਿਕ ਸੀ, ਪਰ ਫਿਰ ਵੀ ਇਸ ਦੇ ਨਾਲ ਆਰਥਿਕ ਤੌਰ 'ਤੇ ਇਸ ਪੂਰਨ ਜਿਹੜਾ ਸਾਡਾ ਭੂਗੋਲਿਕ ਖਿੱਤਾ ਹੈ, ਇਸ ਨੂੰ ਆਰਥਿਕ ਹੁਲਾਰਾ ਵੱਡੀ ਪੱਧਰ 'ਤੇ ਮਿਲਦਾ ਸੀ। ਜੇ ਇਹ ਯਾਤਰਾ ਰੁਕਦੀ ਹੈ, ਜੇ ਇਹ ਯਾਤਰਾ 'ਤੇ ਪ੍ਰਸ਼ਨ ਚਿੰਨ੍ਹ ਲੱਗਦੇ ਹੈ, ਤਾਂ ਮੈਨੂੰ ਇਹ ਲੱਗਦਾ ਕਿ ਇਹਦੇ ਨਾਲ ਪੰਜਾਬ ਦਾ ਵੱਡਾ ਹਿੱਸਾ ਜਿਸ ਦੇ ਵਿੱਚੋਂ ਯਾਤਰੂ ਜੰਮੂ ਕਸ਼ਮੀਰ ਵਿੱਚ ਜਾਂਦੇ ਸੀ, ਉਹ ਪੰਜਾਬ 'ਤੇ ਨਾਲ ਲੱਗਦੇ ਜੰਮੂ ਕਸ਼ਮੀਰ ਦੇ ਇਲਾਕਿਆਂ ਵਿੱਚ ਆਰਥਿਕ ਤੌਰ 'ਤੇ ਉਸ ਦਾ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਹੋਊਗਾ। ਅਤੇ ਅਖੀਰ ਦੇ ਵਿੱਚ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਹੈ, ਕਿ ਇੱਕ ਸਮਾਂ ਸੀ ਜਿਹੜੇ ਸੈਲਾਨੀ ਬਾਹਰ ਜਾਂਦੇ ਸੀ ਜਾਂ ਜਿਹੜੇ ਸੈਲਾਨੀ ਹਿਮਾਚਲ ਦੇ ਵਿੱਚ ਜਾਣਾ ਚਾਹੁੰਦੇ ਸੀ, ਜਿਹੜੀਆਂ ਉੱਥੋਂ ਦੀਆਂ ਸੈਰਗਾਹਾਂ ਉਹਨਾਂ ਦੇ ਵਿੱਚ ਲੋੜ ਤੋਂ ਜ਼ਿਆਦਾ ਗਿਣਤੀ ਵਿੱਚ ਲੋਕ ਪਹੁੰਚ ਜਾਂਦੇ ਸੀ। ਤੇ ਪਿਛਲੇ ਦਿਨਾਂ ਤੋਂ ਇੱਕ ਇਹ ਅਜਿਹੇ ਹਾਲਾਤ ਬਣੇ ਸੀ ਕਿ ਬਹੁਤ ਸਾਰੇ ਲੋਕਾਂ ਨੇ ਇਹ ਮੰਨਣਾ ਸ਼ੁਰੂ ਕਰ ਦਿੱਤਾ ਕਿ ਜੰਮੂ ਕਸ਼ਮੀਰ ਵਿੱਚ ਜਾਣਾ ਬਿਹਤਰ ਹੈ, ਕਿਉਂਕਿ ਉੱਥੇ ਜਦੋਂ ਤੋਂ ਯੂਨੀਅਨ ਟੈਰੀਟਰੀ ਬਣੀ ਹੈ, ਧਾਰਾ 370 ਹਟੀ ਹੈ, ਨਵੀਂ ਸਰਕਾਰ ਦਾ ਗਠਨ ਹੋਇਆ, ਤਾਂ ਲੋਕਾਂ ਦੇ ਮਨ ਦੇ ਵਿੱਚ ਇਹ ਆਸ ਜਾਗੀ ਸੀ ਕਿ ਹੁਣ ਉੱਥੇ ਨਾਰਮਲੈਸੀ ਆ ਗਈ, ਸ਼ਾਂਤੀ ਆ ਗਈ ਹੈ ਤੇ ਉਹ ਜਾ ਸਕਦੇ ਹੈ। ਪਰ ਜਿਹੜਾ ਇਹ ਹਮਲਾ ਹੈ, ਇਸ ਨੇ ਇੱਕ ਵਾਰੀ ਫਿਰ ਵੱਡੇ ਪੱਧਰ ਤੇ ਪ੍ਰਸ਼ਨ ਚਿੰਨ੍ਹ ਲਗਾ ਦਿੱਤਾ ਤੇ ਬਹੁਤ ਸਾਰੇ ਸ਼ਰਧਾਲੂ ਜਿਨ੍ਹਾਂ ਨੇ ਬੁਕਿੰਗ ਕਰਵਾਈਆਂ ਸੀ, ਨਿਊਜ਼ਪੇਪਰ ਦੀਆਂ, ਅਖਬਾਰਾਂ ਦੀਆਂ ਰਿਪੋਰਟਾਂ ਤੋਂ ਇਹ ਵੀ ਸੁਣਨ ਵਿੱਚ ਆ ਰਿਹਾ ਕਿ ਉਹਨਾਂ ਨੇ ਆਪਣੀਆਂ ਬੁਕਿੰਗ ਕੈਂਸਲ ਕਰਵਾਈਆਂ। ਇਸ ਕਰਕੇ ਲੱਗਦਾ ਇਹ ਹੈ ਕਿ ਹਮਲਾ ਕਿਤੇ ਵੀ ਹੋਵੇ, ਉਸ ਦਾ ਨੇੜਲੇ ਖਿੱਤਿਆਂ ਦੇ ਉੱਪਰ ਧਾਰਮਿਕ ਪੱਧਰ ਤੇ, ਆਰਥਿਕ ਪੱਧਰ ਤੇ, ਤਜਾਰਤ ਦੀ ਪੱਧਰ ਤੇ ਬਹੁਤ ਲੰਬੇ ਸਮੇਂ ਤੱਕ ਪ੍ਰਭਾਵ ਪੈਂਦਾ ਹੈ ਤੇ ਇਹ ਪ੍ਰਭਾਵ ਕਈ ਵਾਰੀ ਉਸ ਰਾਜ ਦੀ ਆਰਥਿਕਤਾ ਤੇ ਵੱਡੀ ਸੱਟ ਮਾਰਦਾ ਹੈ। ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਇਹ ਸੰਕਟ ਦੀ ਸਥਿਤੀ ਨਾ ਸਿਰਫ ਉਹਨਾਂ ਪਰਿਵਾਰਾਂ ਲਈ ਹੈ ਜਿਨ੍ਹਾਂ ਨੇ ਆਪਣੇ ਨੌਜਵਾਨ ਬੱਚਿਆਂ ਦੀ ਜ਼ਿੰਦਗੀ ਗਵਾ ਦਿੱਤੀ, ਬਲਕਿ ਇਹ ਆਉਣ ਵਾਲੇ ਸਮੇਂ ਵਿੱਚ ਆਰਥਿਕ ਤੌਰ 'ਤੇ ਮਾੜੀ ਸਥਿਤੀ ਉਹਨਾਂ ਸੂਬਿਆਂ ਲਈ ਵੀ ਬਣ ਜਾਂਦੀ ਹੈ ਜਿਨ੍ਹਾਂ ਸੂਬਿਆਂ ਨੂੰ ਇਸ ਵਿਸ਼ੇਸ਼ ਕਿਸਮ ਦੀ ਜਿਹੜੀ ਸੈਲਾਨੀਆਂ ਦੀ ਆਮਦ ਨਾਲ ਆਰਥਿਕ ਤੌਰ 'ਤੇ ਕੋਈ ਹੁਲਾਰਾ ਮਿਲਣਾ ਸੀ। ਧੰਨਵਾਦ।